ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਸਾਡੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਸੀਂ ਅੱਜ ਤੁਹਾਨੂੰ ਆਪਣੇ ਸਲੋਗਨਾਂ ਰਾਹੀਂ ਇਹੀ ਸੰਦੇਸ਼ ਦੇਣਾ ਚਾਹਾਂਗੇ ਕਿ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਨਸ਼ਿਆਂ ਤੋਂ ਦੂਰ ਰੱਖੋ। ਨਸ਼ੇ ਦੀ ਮਾਰ ਕਰੇ ਐਸਾ ਵਾਰ, ਉਜਾੜ ਦਿੰਦੀ ਪੂਰਾ ਪਰਿਵਾਰ। ਨਸ਼ੇ ਦੀ ਮਾਰ ਕਰੇ ਐਸਾ ਵਾਰ, ਉਜਾੜ ਦਿੰਦੀ ਪੂਰਾ ਪਰਿਵਾਰ। ਨਸ਼ੇ ਦੀ ਮਾਰ ਕਰੇ ਐਸਾ ਵਾਰ, ਉਜਾੜ ਦਿੰਦੀ ਪੂਰਾ ਪਰਿਵਾਰ।
ਪੰਜਾਬੀਓ ਜਾਗੋ, ਨਸ਼ੇ ਤਿਆਗੋ। ਪੰਜਾਬੀਓ ਜਾਗੋ, ਨਸ਼ੇ ਤਿਆਗੋ। ਪੰਜਾਬੀਓ ਜਾਗੋ, ਨਸ਼ੇ ਤਿਆਗੋ।
ਨਸ਼ਾ ਹੋਵੇ ਤਾਂ ਜ਼ਿੰਦਗੀ ਦਾ, ਨਸ਼ੀਲੀਆਂ ਦਵਾਈਆਂ ਦਾ ਨਹੀਂ। ਨਸ਼ਾ ਹੋਵੇ ਤਾਂ ਜ਼ਿੰਦਗੀ ਦਾ, ਨਸ਼ੀਲੀਆਂ ਦਵਾਈਆਂ ਦਾ ਨਹੀਂ। ਨਸ਼ਾ ਹੋਵੇ ਤਾਂ ਜ਼ਿੰਦਗੀ ਦਾ, ਨਸ਼ੀਲੀਆਂ ਦਵਾਈਆਂ ਦਾ ਨਹੀਂ।
ਜਿਸ ਨੇ ਨਸ਼ੇ ਨੂੰ ਮੂੰਹ ਲਗਾਇਆ, ਉਸ ਨੇ ਮੌਤ ਨੂੰ ਕੋਲ ਬੁਲਾਇਆ। ਜਿਸ ਨੇ ਨਸ਼ੇ ਨੂੰ ਮੂੰਹ ਲਗਾਇਆ, ਉਸ ਨੇ ਮੌਤ ਨੂੰ ਕੋਲ ਬੁਲਾਇਆ। ਜਿਸ ਨੇ ਨਸ਼ੇ ਨੂੰ ਮੂੰਹ ਲਗਾਇਆ, ਉਸ ਨੇ ਮੌਤ ਨੂੰ ਕੋਲ ਬੁਲਾਇਆ।
ਤੰਬਾਕੂ ਦਾ ਨਸ਼ਾ ਅਨਮੋਲ ਜੀਵਨ ਦੀ ਦੁਰਦਸ਼ਾ। ਤੰਬਾਕੂ ਦਾ ਨਸ਼ਾ ਅਨਮੋਲ ਜੀਵਨ ਦੀ ਦੁਰਦਸ਼ਾ। ਤੰਬਾਕੂ ਦਾ ਨਸ਼ਾ ਅਨਮੋਲ ਜੀਵਨ ਦੀ ਦੁਰਦਸ਼ਾ।
ਕਿਸੇ ਇੱਕ ਦਾ ਨਸ਼ਾ ਛੁਡਾਓ, ਸਾਰੇ ਪਰਿਵਾਰ ਦਾ ਜੀਵਨ ਦਾਨ ਪੁੰਨ ਕਮਾਓ। ਕਿਸੇ ਇੱਕ ਦਾ ਨਸ਼ਾ ਛੁਡਾਓ, ਸਾਰੇ ਪਰਿਵਾਰ ਦਾ ਜੀਵਨ ਦਾਨ ਪੁੰਨ ਕਮਾਓ। ਕਿਸੇ ਇੱਕ ਦਾ ਨਸ਼ਾ ਛੁਡਾਓ, ਸਾਰੇ ਪਰਿਵਾਰ ਦਾ ਜੀ ਜੀਵਨ ਦਾਨ ਪੁੰਨ ਕਮਾਓ।
ਕਾਲਾ ਚਿੱਟਾ ਛੱਡ ਸਰਦਾਰਾ, ਜ਼ਿੰਦਗੀ ਮਿਲਦੀ ਨਹੀਂ ਦੁਬਾਰਾ। ਕਾਲਾ ਚਿੱਟਾ ਛੱਡ ਸਰਦਾਰਾ, ਜ਼ਿੰਦਗੀ ਮਿਲਦੀ ਨਹੀਂ ਦੁਬਾਰਾ। ਕਾਲਾ ਚਿੱਟਾ ਛੱਡ ਸਰਦਾਰਾ, ਜ਼ਿੰਦਗੀ ਮਿਲਦੀ ਨਹੀਂ ਦੁਬਾਰਾ।
ਨਸ਼ੇ ਨਾਲੋਂ ਤੋੜੋ ਯਾਰੀ, ਜੀਵਨ ਦੇ ਨਾਲ ਜੋੜੋ ਯਾਰੀ। ਨਸ਼ੇ ਨਾਲੋਂ ਤੋੜੋ ਯਾਰੀ, ਜੀਵਨ ਨਾਲ ਜੋੜੋ ਯਾਰੀ। ਨਸ਼ੇ ਨਾਲੋਂ ਤੋੜੋ ਯਾਰੀ, ਜੀਵਨ ਨਾਲ ਜੋੜੋ ਯਾਰੀ।
ਆਓ ਕੁਝ ਕਰ ਵਿਖਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਆਓ ਕੁਝ ਕਰ ਵਿਖਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਆਓ ਕੁਝ ਕਰ ਵਿਖਾਈਏ, ਨਸ਼ਾ ਮੁਕਤ ਪੰਜਾਬ ਬਣਾਈਏ।
Say no to drugs. Say no to drugs. Say no to drugs. ਧੰਨਵਾਦ।